ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਗਾਵਾਂ ਦੋ ਹੀ, ਇੱਕ ਵਿਕ ਗਈ ਆ, ਤੁਹਾਨੂੰ ਇੱਕੋ ਹੀ ਰਹਿ ਗਈ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਸਭ ਚੜ੍ਹਦੀ ਕਲਾ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਦੀਪਕ ਆ, ਪਿੰਡ ਖਿਆਲਾ ਕਲਾਂ, ਤਹਿਸੀਲ ਅਜਨਾਲਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਠੀਕ ਹੈ ਜੀ, ਠੀਕ ਹੈ। ਤੇ ਵਿਕ ਗਿਆ ਸੀ ਉਹਦੇ ਨਾਲ ਮਾਲ ਫਿਰ?
ਹਾਂਜੀ ਵੀਰ ਜੀ, ਵੇਖ ਗਿਆ ਸੀ, ਫੇਰ ਦੋ ਲਿਆਂਦੀਆਂ ਸੀ, ਉਹ ਵੀ ਤੁਹਾਡੀ ਵੀਡੀਓ ਤੇ ਵੇਖੀਆਂ।
ਅੱਛਾ, ਠੀਕ ਠੀਕ ਹੈ।
ਫੋਨ ਫਾਨ ਬੜੇ ਆਉਂਦੇ ਵੀਰ ਭਰਾਵਾਂ ਦੇ।
ਹੁਣ ਵੀ ਤੁਸੀਂ ਕਹਿੰਦੇ ਸੀ ਦੋ ਆ ਤੇ ਇੱਕੋ ਹੀ ਰਹਿ ਗਈ ਹੈ ਨਾ ਹੁਣ?
ਹਾਂਜੀ, ਇਹ ਮ- ਝੋਟੀ ਸੀ ਕਿ ਵੇਗੀ ਗਾ, ਇਹ ਅੱਜ ਲੈ ਜਾਣੀ ਉਹਨਾਂ ਦੇ, ਕੱਲੀ ਵੈੜ ਹੀ ਰਹਿ ਗਈ।
ਅੱਛਾ, ਠੀਕ ਹੈ। ਤੇ ਚਲੋ ਫਿਰ ਇਹੀ ਦਿਖਾ ਦਈਏ ਨਾ ਆਪਾਂ।
ਹਾਂਜੀ
ਹੈਗੀ ਜਿਹੜੀ ਸਾਹੀਵਾਲ ਕ੍ਰੋਸ 'ਚ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਜੀ, ਕੱਲ ਇਹ ਤਿੰਨ ਕੇ ਸੂਈ ਜੋ।
ਅੱਛਾ, ਕੱਲ੍ਹ ਸ਼ਾਮ ਦੀ ਸੂਈ ਆ।
ਹਾਂਜੀ, ਤੇ ਜੇਰ ਜੂਰ ਵਗੈਰਾ ਪਾਤੀ ਤੇ ਆਪਾਂ ਮਤਲਬ ਕਿ ਜਵਾਕ ਨੂੰ ਛੱਡ ਕੇ ਤੇ ਤਿੰਨ ਸਾਢੇ ਤਿੰਨ ਕਿਲੋ ਚੋਇਆ ਸੀ।
ਅੱਛਾ,
ਤੇ ਬਾਕੀ ਹਾਲੇ ਵੀਰ ਜੀ ਤਾਜੀ ਸੂਈ, ਧਾਰਾਂ ਧੂਰਾਂ ਹੀ ਵੱਜਣੀਆਂ ਇਹਦੀਆਂ ਤੇ।
ਠੀਕ ਹੈ।
ਹਾਂ ਹਾਂਜੀ।
ਤੇ ਕਿੰਨੇ ਕੁ ਤਰ੍ਹਾਂ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਜੇ ਇਸ ਹਿਸਾਬ ਨਾਲ ਲੇਵਾ ਬਣਾਇਆ ਨੇ, ਇਸ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਇਹਨੂੰ ਕੀ ਜਾਂਦਾ ਹੈ। ਬਾਕੀ ਚਲੋ ਬਾਰਾਂ ਤੇਰਾਂ ਕਿਲੋ ਤੇ ਜਾਈ ਦਈ ਜਾਊਗੀ ਨਾਰਮਲ ਸੇਵਾ ਤੇ ਵੀ।
ਅੱਛਾ, ਤੇ ਉਤਰਾ ਚਵਾ ਚਵੂ ਓਕੇ ਪੂਰਾ?
ਬੜਾ ਵਧੀਆ ਵੀਰ ਜੀ, ਆਪਾਂ ਦਿਖਾ ਹੀ ਦੇਣਾ ਹੁਣ।
ਦਿਖਾਈ ਤਾਂ ਹਾਂ ਫਿਰ। ਮਗਰ ਵੱਛੀ ਆ ਗਈ ਜੀ।
ਵੱਛੀ ਮਗਰ ਦਾ ਵੰਗਾ ਪਾ ਲੈਣਾ।
ਠੀਕ ਆ। ਇਹ ਵੀ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਇਸ ਤਰ੍ਹਾਂ। ਇਹ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਤਾਂ ਇਹ ਨਾੜੂ ਨਾਲ
ਆਹ ਦੇਖ ਸਕਦੇ ਚਵਾ ਇਹਦਾ
ਬੌਲਾ ਹੀ ਹਲੇ।
ਬਿਲਕੁਲ ਸਾਫ਼ ਚਵਾ ਵਾ। ਤੇ ਥਣ ਦਿਖਾ ਦਈਏ ਵੀਰ ਜੀ ਦੇ ਕਰੀ ਇਸ ਤਰ੍ਹਾਂ ਹੀ। ਥਣ ਵੀ ਜਿਹੜਾ ਕਾਫੀ ਚੰਗਾ ਲੱਗਾ ਵਾ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਬਹੁਤਾ ਵੱਡਾ ਨਹੀਂ ਆ, ਨੋਰਮਲ ਜਿਹਾ ਕੱਦ ਆ ਜਿਹੜਾ,
ਜਰਸੀਆਂ ਜਿੰਨਾ ਕਰਦੇ
ਜਿੱਦੀਆਂ ਕਿ ਜਰਸੀਆਂ ਹੁੰਦੀਆਂ ਓਡਾ ਕੁ ਕੱਦ ਆ ਜਿਹੜਾ ਇਹਦਾ।
ਥੱਲਿਓਂ ਚੰਗੀ।
ਤੇ ਥੱਲਿਓਂ ਸਫਾਈ ਜਿਹਾ ਜਿੰਨੀ ਵੀ ਆ। ਬਾਕੀ ਕੋਈ ਵੀਰ ਉਸ ਹਿਸਾਬ ਨਾਲ ਸੋਚ ਕੇ ਆਵੇ। ਤੇ ਬਾਕੀ ਥੱਲਿਓਂ ਜਿਹੜੀ ਪੂਰੀ ਸਫਾਈ ਜਿਹਾ ਜਿੰਨੀ ਵੀ ਆ, ਚੰਗੀ ਤਿਆਰ ਹੋਈ ਆ।
ਤੇ ਹੈਗੀ ਵੀ ਠੰਡੀ ਸੀਲ ਹੈ। ਬਾਕੀ ਤੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਜੀ ਮੁੱਲ ਜੇ ਇਹਦੇ ਦਾ ਕੱਦ ਹੁੰਦਾ ਥੋੜਾ ਜਿਹਾ, ਫਿਰ ਤੇ ਆਪਾਂ ਪੈਂਤਾਲੀ ਹਜ਼ਾਰ ਦੀ ਵੇਚ ਦੇਣੀ।
ਹਾਂਜੀ।
ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਆ।
ਕਿੰਨੇ ਦੀ?
ਦੇ ਦਈਏ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ। ਕਿ ਉਹ 'ਚੋਂ ਵੀ ਕਰ ਦੋਗੇ ਮਾਨਤਾਨ?
ਕਰਾ ਲਓ ਕਰਾਉਣਾ।
ਜੈਸ ਨੋ ਆਪ ਹੀ ਕਰ ਦਿਓ ਬਿਲਕੁਲ ਹੀ।
ਬੱਤੀ ਹਜ਼ਾਰ ਦੀ ਦੇ ਦਈਏ ਜੈਸ ਨੂੰ।
ਅੱਛਾ, ਬੱਤੀ ਹਜ਼ਾਰ ਦੀ।
ਉਹਦੇ ਛੋਟ ਛੱਪਾ ਕਰ ਦਾਂਗੇ ਹੋਰ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਬਾਕੀ ਵੀਰ ਜੀ ਜੇ ਚਲੋ ਕੱਦ ਕੁੱਦ ਹੁੰਦਾ ਤੇ ਇਹੋ ਪੈਂਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਇਹ ਕਿ ਕੱਦ ਛੋਟਾ, ਥੱਲੇੋਂ ਵੱਡੀਆਂ ਵਰਗੀ ਬਣੀ ਹੈ।
ਹਾਂਜੀ ਹਾਂਜੀ। ਬਾਕੀ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਆ, ਕਿਉਂਕਿ ਨਾ ਕੋਈ ਗਰਮੀ ਦੀ ਪਰਵਾਹ, ਦੁੱਧ ਵੀ ਸੰਘਣਾ।
ਹਾਂਜੀ ਹਾਂਜੀ। ਬਾ ਹਾਂਜੀ ਹਾਂਜੀ। ਬਾਕੀ ਵੀਰ ਜੀ ਤਾਜੀ ਸੂਈ, ਇਹਦੀਆਂ ਧਾਰਾਂ ਧੁਰਾਂ ਹੀ ਵੱਜਣੀਆਂ ਜਾਂ ਦੋ ਚਾਰ ਕਿਲੋ ਚੋਲੂ ਕੋਈ ਆਣ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ ਇੱਥੇ ਆਣ ਕੇ ਤਸੱਲੀ ਕਰਕੇ ਖੜੇ, ਕਿਉਂਕਿ ਆਪਾਂ ਨਾ ਆਪਾਂ ਲਾਮਾ ਲੈਣਾ ਨਾ ਤੁਸੀਂ ਲੈਣਾ ਬਾਅਦ ਚ, ਠੀਕ ਹੈ ਨਾ।
ਤਸੱਲੀ ਕਰ। ਹਾਂਜੀ ਹਾਂਜੀ।
ਆਪਣੀ ਤਸੱਲੀ ਕਰੇ, ਜੇ ਕਿਸੇ ਨੂੰ ਪਸੰਦ ਹੈ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।
ਠੀਕ ਹੈ ਵੀਰ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।